ਨਾਭਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਜੀ। ਮੇਰੇ ਛੋਟੇ ਭਰਾ ਯਾਦਵਿੰਦਰ ਸਿੰਘ ਯਾਦੂ, ਜਿਹੜੇ ਕਿ ਅਕਾਲੀ ਦਲ ਦੇ ਬਹੁਤ ਟਕਸਾਲੀ ਵਰਕਰ ਰਹੇ ਹਨ, ਬਹੁਤ ਹੀ ਹਾਈ ਕਮਾਂਡ ਨਾਲ ਵੀ ਬੜੀ ਇਹਨਾਂ ਦੀ ਨੇੜਤਾ ਰਹੀ ਹੈ, ਅੱਜ ਆਪਣੇ 300 ਸਾਥੀਆਂ ਦੇ ਨਾਲ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਪੂਰਾ ਹੋਏਗਾ ਔਰ ਬਣਦੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ। ਤੇ ਮੇਰੇ ਵੱਲੋਂ ਜਿੰਨੇ ਵੀ ਸਾਰੇ ਇਹਨਾਂ ਦੇ ਨਾਲ ਸਾਰੇ ਸਾਥੀ ਸ਼ਾਮਲ ਹੋਏ ਆ, ਅਕਾਲੀ ਦਲ ਛੱਡ ਕੇ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਦੇਖੋ, ਨਾਭਾ ਹਲਕੇ ਦੀ ਵੀ ਗੱਲ ਕਰੀਏ, ਜਿਵੇਂ ਹੁਣ ਭਾਦਸੋਂ ਚ ਇਲੈਕਸ਼ਨ ਆ, ਉੱਥੇ ਵੀ ਅਕਾਲੀ ਦਲ ਨਾਮ ਮਾਤਰ ਹੈ ਜੀ ਔਰ ਸਾਰੇ ਕਿਤੇ ਅਕਾਲੀ ਦਲ ਜਿਹੜਾ ਜੀ ਬਹੁਤ ਬੈਕਫੁੱਟ ਤੇ ਚਲੇ ਗਿਆ। ਨਾਭਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। 300 ਦੇ ਆਸ-ਪਾਸ ਜਿਹੜੇ ਟਕਸਾਲੀ ਵਰਕਰ ਹੈ, ਜਿਵੇਂ ਯਾਦੂ ਜੀ ਬਹੁਤ ਪੁਰਾਣੇ ਵਰਕਰ ਹੈ, ਹਾਈ ਕਮਾਂਡ ਦੇ ਨਾਲ ਬਹੁਤ ਨੇੜਤਾ ਰਹੀ ਹੈ, ਬੜੀ ਮਿਹਨਤ ਇਕੱਠ ਕਰਨਾ, ਹਰ ਇੱਕ ਰੈਲੀ ਤੇ ਜਾਣਾ, ਉਹ ਸਾਰਾ ਇਹੀ ਭਰਾ ਕਰਦੇ ਸੀਗੇ। ਅੱਜ ਇਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਆ ਤੇ ਇਹਨਾਂ ਨੂੰ ਮੈਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਮੈਂ ਬਤੌਰ ਐਮਐਲਏ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਔਰ ਇਹਨਾਂ ਦਾ ਪੂਰਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਹੋਏਗਾ।
ਓਮ ਪ੍ਰਕਾਸ਼ ਚੌਟਾਲਾ, ਸਾਬਕਾ ਸੀਐਮ ਹਰਿਆਣਾ।
ਜੀ, ਬੜੇ ਪੁਰਾਣੇ ਆਗੂ ਸੀਗੇ ਜੀ, ਪਰ ਕਿਸੇ ਦਾ ਵੀ ਤੁਰ ਜਾਣਾ ਬਹੁਤ ਦੁਖਦਾਈ ਹੁੰਦਾ ਜੀ। ਬਹੁਤ ਮੈਂ ਦੁੱਖ ਪ੍ਰਗਟ ਕਰਦਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਪਾਰਟੀ ਅਲੱਗ-ਅਲੱਗ ਹੋ ਸਕਦੀ ਹੈ, ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਪਰ ਪ੍ਰਮਾਤਮਾ ਨੇ ਸਾਨੂੰ ਐਜ ਇਨਸਾਨੀ ਜੀਵਨ ਸਾਨੂੰ ਜਿਹੜਾ ਜੀ ਸਾਰਿਆਂ ਨੂੰ ਬਰਾਬਰ ਦਿੱਤਾ ਹੈ ਤੇ ਉਹਨਾਂ ਦਾ ਚੌਟਾਲਾ ਸਾਹਿਬ ਦਾ ਇਸ ਦੁਨੀਆ ਤੋਂ ਤੁਰ ਜਾਣਾ ਬਹੁਤ ਦੁਖਦਾਈ ਹੈ।
ਚੌਟਾਲਾ ਜੀ,
ਜਗਜੀਤ ਸਿੰਘ ਡੱਲੇਵਾਲ ਦਾ ਅੱਜ ਮਰਨ ਵਤਨ 25ਵੇਂ ਦਿਨ 'ਚ ਸਟਾਰਟ ਹੋ ਗਿਆ ਤੇ ਕਿਵੇਂ ਦੇਖਦੇ ਹੋ, ਉਹਨਾਂ ਦੀ ਤਬੀਅਤ ਜਿਹੜੀ ਆ ਦਿਨ ਪਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ?
24 24।
ਦੇਖੋ, ਮੇਰੀ ਭਾਵਨਾ ਤਾਂ ਡੱਲੇਵਾਲ ਸਾਹਿਬ ਨਾਲ ਜੁੜੀ ਹੋਈ ਹੈ ਜੀ। ਮੈਂ ਤਾਂ ਸ਼ੁਰੂ ਤੋਂ ਹੀ ਕਿਸਾਨ ਸਮਰਥਕ ਰਿਹਾ, ਮਜ਼ਦੂਰ ਦਾ ਮੈਂ ਪੁੱਤ ਹਾਂ ਜੀ। ਤੇ ਕੇਂਦਰ ਨੂੰ ਕਿਤੇ ਨਾ ਕਿਤੇ ਇਸ ਚੀਜ਼ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਹ ਮੰਨਣੀਆਂ ਚਾਹੀਦੀਆਂ ਨੇ। ਸਾਡੇ ਬਜ਼ੁਰਗ ਨੇ ਡੱਲੇ ਸਾਹਿਬ, ਔਰ ਡੱਲੇ ਸਾਹਿਬ ਅਗਰ ਅੱਜ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਤਾਂ ਇਹ ਬਹੁਤ ਬੜਾ ਬੜਾ ਪੀੜਤ ਹੈ ਜੀ। ਇਹ ਬਹੁਤ ਦੁੱਖ ਹੁੰਦਾ ਇਸ ਗੱਲ ਦਾ, ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਪਾਣੀ ਵੀ ਆ ਜਾਂਦਾ। ਬੜਾ ਅਫਸੋਸ ਹੈ ਇਸ ਗੱਲ ਦਾ ਕਿ ਕੇਂਦਰ ਕਿਉਂ ਨਹੀਂ ਸੁਣ ਰਹੀ। ਕੇਂਦਰ ਨੂੰ ਮੰਗਾਂ ਜਿਹੜੀਆਂ ਨੇ ਮੰਨ ਕੇ ਇਹ ਜਿਹੜੇ ਡੱਲੇਵਾਲ ਸਾਹਿਬ ਦਾ ਵਰਤ ਜਿਹੜਾ ਉਹ ਤੁੜਵਾਉਣਾ ਚਾਹੀਦਾ। ਔਰ ਮੈਂ ਬਤੌਰ ਐਮਐਲਏ ਮੇਰਾ 101% ਸਮਰਥਨ ਜਿਹੜਾ ਜੀ ਡੱਲੇਵਾਲ ਸਾਹਿਬ ਨੂੰ ਹੈ।
ਅਮਿਤ ਸ਼ਾਹ ਦਾ ਜਿਹੜਾ ਬਿਆਨ ਹੈ ਡਾਕਟਰ ਅੰਬੇਦਕਰ ਨੂੰ ਲੈ ਕੇ, ਕਿੱਦਾਂ ਦੇਖਦੇ ਹੋ ਜਿਹੜਾ ਹੈਗਾ ਉਹ?
ਦੇਖੋ, ਭੀਮ ਰਾਓ ਅੰਬੇਦਕਰ ਸਾਹਿਬ ਉਹ ਇਨਸਾਨ ਨੇ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ ਜੀ, ਔਰ ਉਹਨਾਂ ਬਾਰੇ ਕੋਈ ਗਲਤ ਬੋਲਣਾ ਬਹੁਤ ਮਾੜੀ ਗੱਲ ਹੈ ਜੀ, ਕਿਉਂਕਿ ਉਹ ਕਾਨੂੰਨ ਬਣਾਉਣ ਵਾਲੇ, ਸੰਵਿਧਾਨ ਬਣਾਉਣ ਵਾਲੇ ਨੇ, ਜਿਨ੍ਹਾਂ ਨੂੰ ਜਿਹੜਾ ਹਿੰਦੁਸਤਾਨ ਦਾ ਹਰੇਕ ਨਾਗਰਿਕ ਜਿਹੜਾ ਉਹਨਾਂ ਦਾ ਸਤਿਕਾਰ ਕਰਦਾ ਤੇ ਉਹਨਾਂ ਦੇ ਸਤਿਕਾਰ ਦੇ ਵਿੱਚ ਵੈਸੇ ਹੀ ਸਿਰ ਝੁਕਦਾ ਜੀ। ਉਹਨਾਂ ਬਾਰੇ ਕੋਈ ਵੀ ਇੱਦਾਂ ਦੀ ਸ਼ਬਦਾਵਲੀ ਜਾਂ ਇੱਦਾਂ ਦਾ ਕੋਈ ਬੋਲਣਾ ਮੇਰੇ ਹਿਸਾਬ ਨਾਲ ਠੀਕ ਨਹੀਂ ਹੈ।
ਮਾਨ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੇਵਾ ਮੁਕਤ ਕਰਤਾ, ਕਿਵੇਂ ਦੇਖਦੇ ਹੋ ਜੋ ਅਕਾਲੀ ਦਲ 'ਚ ਵਿਵਾਦ ਚੱਲ ਰਿਹਾ?
ਤਾਂ ਲੱਗਦਾ ਨਹੀਂ ਮਾਫੀ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਔਰ ਸੇਵਾ ਮੁਕਤ ਹੋਣ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਆ ਔਰ ਕਿਤੇ ਨਾ ਕਿਤੇ ਬਹੁਤ ਗੰਭੀਰ ਮਸਲਾ ਹੈ ਜੀ ਔਰ ਬਹੁਤ ਗੰਭੀਰ ਮਸਲਾ। ਇਹਦੇ ਵਿੱਚ ਸਿੰਘ ਸਾਹਿਬ ਦਾ ਪਹਿਲਾਂ ਦਾ ਰੋਲ ਔਰ ਹੁਣ ਦਾ ਰੋਲ ਔਰ ਜੋ ਵੀ ਚੱਲਿਆ ਆ ਰਿਹਾ ਜੀ, ਸਿੱਖੀਜ਼ਮ ਲਈ ਇਹ ਠੀਕ ਨਹੀਂ। ਮੈਂ ਤਾਂ ਇਹ ਗੱਲ ਕਹੂੰਗਾ ਕਿ ਸਿੱਖੀਜ਼ਮ ਲਈ ਇਹ ਠੀਕ ਨਹੀਂ, ਆਪਣੀ ਕੌਮ ਲਈ ਇਹ ਗੱਲ ਠੀਕ ਨਹੀਂ। ਕਿਤੇ ਨਾ ਕਿਤੇ ਸਭ ਨੂੰ ਇਕੱਠੇ ਹੋ ਕੇ ਚੱਲਣ ਦੀ ਜ਼ਰੂਰਤ ਹੈ ਜੀ।
ਨਹੀਂ, ਕੌਮ ਦਾ ਨੁਕਸਾਨ ਨਹੀਂ ਹੋ ਰਿਹਾ ਆਪਸੀ ਅਕਾਲੀ ਦਲ ਦੇ ਵਿਵਾਦ ਕਰਕੇ?
ਬਿਲਕੁਲ ਨੁਕਸਾਨ ਹੋ ਰਿਹਾ ਜੀ, ਬਿਲਕੁਲ ਨੁਕਸਾਨ ਹੋ ਰਿਹਾ। ਕਿਉਂ ਨਹੀਂ ਕੌਮ ਦਾ ਨੁਕਸਾਨ ਹੋ ਰਿਹਾ ਜੀ? ਜਿਨ੍ਹਾਂ ਦੀ ਭਾਵਨਾ ਜੁੜੀ ਹੋਈ ਹੈ, ਜਿਨ੍ਹਾਂ ਨੇ ਲੰਮਾ ਸਮਾਂ ਵੋਟਾਂ ਪਾ ਕੇ ਅਕਾਲੀ ਦਲ ਨੂੰ ਮੌਕਾ ਦਿੱਤਾ ਹੈ, ਬਾਦਲ ਸਾਹਿਬ ਨੂੰ 5 ਵਾਰ ਚੀਫ ਮਿਨਿਸਟਰ ਬਣਾਇਆ, ਅਲੱਗ-ਅਲੱਗ ਹੋਰਾਂ ਨੂੰ ਵੀ ਮੁੱਖ ਮੰਤਰੀ ਬਣਾਇਆ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ ਜੀ। ਔਰ ਖੇਤਰੀ ਪਾਰਟੀ ਹੈ ਜੀ, ਤੇ ਕਿਤੇ ਨਾ ਕਿਤੇ ਇਹ ਬਹੁਤ ਮਤਲਬ ਬੈਕਫੁੱਟ ਤੇ ਚਲੇ ਜਾਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਿਹੜਾ ਜੀ ਅਕਾਲੀ ਦਲ ਨੂੰ ਤਾਂ ਘਾਟਾ ਹੈ ਹੀ ਹੈ ਔਰ ਲੋਕਾਂ ਦੀ ਭਾਵਨਾ ਦਾ ਵੀ ਬਹੁਤ ਵੱਡਾ ਖਿਲਵਾੜ ਹੈ।
ਕੱਲ ਇਲੈਕਸ਼ਨ ਹੈ ਜੀ, ਕਿਵੇਂ ਦੇਖਦੇ ਹੋ?
ਭਾਦਸੋਂ ਦੇ ਵਿੱਚ ਇਲੈਕਸ਼ਨ ਹੈ ਜੀ 11 ਵਾਰਡਾਂ ਤੇ ਇੱਕ ਇਲੈਕਸ਼ਨ ਨਾਭਾ ਦੇ ਵਿੱਚ ਨਗਰ ਕੌਂਸਲ ਦੀ 6 ਨੰਬਰ ਵਾਰਡ 'ਚ ਹੈ। ਸਾਰਿਆਂ ਲਈ ਗੁੱਡ ਲੱਕ ਹੈ ਜੀ। ਮਿਹਨਤ ਬਹੁਤ ਕੀਤੀ ਹੈ, ਮੈਂ ਆਪ ਖੁਦ ਕੱਲੀ ਕੱਲੀ ਦੁਕਾਨ, ਕੱਲੇ ਕੱਲੇ ਘਰ 'ਚ ਗਿਆ, ਚਾਹੇ ਨਾਭਾ ਚਾਹੇ ਭਾਦਸੋਂ ਆ, ਪਰ ਮੈਨੂੰ ਉਮੀਦ ਹੈ ਕਿ ਭਾਦਸੋਂ ਦੀਆਂ 11 ਦੀਆਂ 11 ਵਾਰਡ ਔਰ ਨਾਭਾ ਦੀ ਜਿਹੜੀ 6 ਨੰਬਰ ਵਾਰਡ ਆ, ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੇ।
ਇਹੋ ਜਿਹੇ ਅਕਾਲੀ ਦਲ ਛੱਡਣ ਦਾ ਕਾਰਨ ਤਾਂ ਇਹ ਹੈ, ਪਿਛਲੇ ਕੁਝ ਕੁ ਸਮੇਂ ਤੋਂ ਜਿਹੜੇ ਘਟਨਾਕ੍ਰਮ ਚੱਲ ਰਹੇ ਨੇ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ, ਉਹ ਗਲਤ ਹੈ। ਕੁਝ ਕੁ ਬੰਦੇ IT cell ਦੇ ਇੰਨਾ ਜ਼ਿਆਦਾ ਗਲਤ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲਿਆ ਜਾ ਰਿਹਾ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਪਿੱਛੇ ਇਹਨਾਂ ਨੇ ਸੁਖਬੀਰ ਜੀ ਨੇ ਹੋਰ ਮੰਨਿਆ ਵੀ ਸਾਡੇ ਤੋਂ ਇਹ ਘਟਨਾਕ੍ਰਮ ਹੋਏ ਨੇ, ਪਰ ਉਹ ਨਹੀਂ ਹੋਣੇ ਚਾਹੀਦੇ ਸੀ, ਉਹ ਗਲਤ ਨੇ।
ਯਾਦੂ ਜੀ, ਕਿੰਨਾ ਨੌਜਵਾਨ ਆ ਜਿਹੜਾ ਤੁਹਾਡੇ ਨਾਲ ਅਕਾਲੀ ਦਲ ਛੱਡ ਰਿਹਾ?
300 ਦੇ ਕਰੀਬ ਮੇਰੇ ਨਾਲ ਨੇ ਜੀ, ਜਿਹੜੇ ਮੇਰੇ ਨਾਲ ਆਮ ਆਦਮੀ ਪਾਰਟੀ ਜਾ ਰਹੇ ਨੇ, ਦੇਵ ਮਾਨ ਜੀ ਦੇ ਰਹਿਨਮਾਈ ਚੱਲ ਕੇ ਆ ਰਹੇ ਨੇ ਸਾਰੇ ਜਾਣੇ।
ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਦਾ ਹੀ ਮੁੱਖ ਕਾਰਨ ਕੀ ਰਿਹਾ ਹੈ?
ਮੁੱਖ ਕਾਰਨ ਇਹ ਹੈ ਜੀ, ਮੈਂ 15 ਕੁ ਦਿਨ ਪਹਿਲਾਂ ਐਮਐਲਏ ਸਾਹਿਬ ਨੂੰ ਮਿਲਿਆ ਸੀ, ਉੱਥੇ ਕੁਝ ਬੰਦੇ ਬੈਠੇ ਸੀਗੇ, ਸਰਪੰਚ ਆਏ ਸੀ, ਹੋਰ ਸੀਗੇ। ਉਹ ਜਦੋਂ ਨਹੀਂ ਅਕਸਰ ਨਾ ਪੀਏ ਨੰਬਰ ਨੋਟ ਕਰਦਾ ਹੁੰਦਾ, ਪਰ ਐਮਐਲਏ ਸਾਹਿਬ ਨੇ ਕਹਿ ਕੇ ਇਕੱਲੇ ਇਕੱਲੇ ਬੰਦਿਆਂ ਦੇ ਨੰਬਰ ਵੀ ਮੈਨੂੰ ਤੁਸੀਂ ਸੇਵ ਕਰਾਓ ਕਿੱਥੋਂ ਕਿੱਥੋਂ। ਇਹ ਕਦੀ ਵੈਸੇ ਲੀਡਰ ਘੱਟ ਕਰਦੇ ਨੇ, ਜਿਹੜੀ ਮੈਨੂੰ ਇਹਨਾਂ 'ਚ ਚੰਗੀ ਗੱਲ ਲੱਗੀ, ਹਰੇਕ ਬੰਦੇ ਨਾਲ ਟੱਚ 'ਚ ਨੇ, ਸੰਪਰਕ 'ਚ ਨੇ, ਆਪ ਫੋਨ ਕਰਦੇ ਨੇ, ਗੱਲਬਾਤ ਕਰਦੇ ਨੇ, ਚੰਗੀਆਂ ਗੱਲਾਂ ਨੇ ਸਾਡੇ ਲੀਡਰ 'ਚ ਤੇ ਸਾਨੂੰ ਵਧੀਆ ਲੱਗੀਆਂ, ਉਹਦੇ ਕਰਕੇ ਅਸੀਂ ਇਹਨਾਂ ਦੇ ਨਾਲ ਜੁੜਨਾ ਚਾਹੁੰਦੇ ਹਾਂ ਵੀ ਪੱਕੇ ਤੌਰ ਤੇ ਤੁਰੀਏ ਨਾਲ ਇਹਨਾਂ ਦੇ।
ਅਕਾਲੀ ਦਲ 'ਚ ਕਿਹੜੇ ਕਿਹੜੇ ਵਿੰਗ 'ਚ ਕੰਮ ਕਰਿਆ ਤੁਸੀਂ?
ਮੈਂ ਜੀ ਸਟਾਰਟਿੰਗ ਐਸਓਆਈ ਤੋਂ ਕੀਤੀ ਸੀਗੀ ਜੀ, ਉਸ ਤੋਂ ਬਾਅਦ ਯੂਥ ਅਕਾਲੀ ਦਲ 'ਚ ਚੱਲੇ ਜੀ, ਕੌਮੀ ਸੀਨੀਅਰ ਮੀਤ ਪ੍ਰਧਾਨ ਦਾ ਮੇਰੇ ਕੋਲ ਅਹੁਦਾ ਰਿਹਾ ਜੀ, ਸਾਬਕਾ ਕੌਮੀ ਮੀਤ ਪ੍ਰਧਾਨ ਰਿਹਾ ਜੀ ਮੈਂ। ਜਾਣੀ ਸ਼ੁਰੂ ਤੋਂ ਅਸੀਂ ਜਿੰਨੀਆਂ ਪੰਜਾਬ 'ਚ ਰੈਲੀਆਂ ਹੋਈਆਂ ਨੇ, ਇਲੈਕਸ਼ਨਾਂ ਹੋਈਆਂ ਨੇ, ਸਾਰਿਆਂ ਦੇ ਵਿੱਚ ਪਾਰਟੀ ਦੇ ਨਾਲ ਚੱਲਦੇ ਆਏ ਹਾਂ, ਵੱਧ ਤੋਂ ਵੱਧ ਕੰਮ ਕੀਤਾ ਜੀ। ਸਾਡੇ ਕੁਛ ਕੁ ਨਾਭੇ ਦੇ ਲੀਡਰਾਂ ਕਰਕੇ ਸਾਨੂੰ ਪ੍ਰੋਬਲਮ ਸੀ, ਜਿਹਦੇ ਕਰਕੇ ਇਹ ਸਾਨੂੰ ਤੰਗ ਪਰੇਸ਼ਾਨ ਸੀ, ਅੱਗੇ ਨਹੀਂ ਸੀ ਆਉਣ ਦੇ ਰਹੇ, ਤਾਂ ਕਰਕੇ ਸਾਨੂੰ ਅੱਜ ਦੇਵ ਮਾਨ ਜੀ ਦੇ ਨਾਲ ਤੁਰਨਾ ਪੈ ਰਿਹਾ ਜੀ।